ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅਸੀਂ ਵੀ ਬਹੁਤ ਵਧੀਆ ਵਾਂ। ਪੂਰਾ ਵਲੋਗ ਸਾਰੇ ਜਣੇ ਜ਼ਰੂਰ ਦੇਖਿਓ। ਬਹੁਤ ਹੀ ਅਰਜੈਂਟ ਚੀਜ਼ ਮੈਂ ਦੱਸਣੀ ਹੈ, ਬਟ ਮੈਂ ਵਲੋਗ ਦੇ ਐਂਡ ਤੇ ਦੱਸੂੰਗੀ। ਢਿੱਡ 'ਚ ਸਿਰ ਪੀੜ ਹੁੰਦੀ ਆ? ਕੋਈ ਨਹੀਂ, ਕੋਈ ਨਹੀਂ, ਤੈਨੂੰ ਵੀ ਲੈ ਲੈਨੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸੋ ਜੀ, ਅੱਜ ਸਾਡਾ ਬਹੁਤ ਹੀ ਖਾਸ ਦਿਨ ਆ।
ਮੌਸਮ ਬਹੁਤ ਗੰਦਾ ਹੈ।
ਮੌਸਮ ਯਾਰ ਸਹੀ ਆ।
ਬਚ ਕੇ ਰਹੋ ਸਾਰੇ ਹੀ।
ਐਂ ਕਿਵੇਂ ਬਚ ਕੇ ਰਹੋ?
ਸਾਰੇ ਜਾਣੇ, ਸਾਰੇ ਜਾਣੇ ਬਚ ਕੇ ਰਹੋ।
ਸਹੀ ਆ ਕੋਠੇ? ਸਮਾਨ ਲੈ ਆਈਏ? ਲੈ ਕੇ ਕੀ ਆਉਣਾ ਪਰ ਦੱਸ ਦਿਓ।
ਓ ਨੋ!
ਹਾਂ, ਸੁਣਾ ਤੂੰ ਸੁਣਾ।
ਮੌਸਮ ਬਹੁਤ ਗੰਦਾ, ਬਚ ਕੇ ਰਹੋ ਸਾਰੇ ਜਾਣੇ।
ਦੰਦੀਆਂ ਵੱਢਦਾ ਮੌਸਮ?
ਦੰਦੀਆਂ ਨਹੀਂ ਵੱਢਦਾ, ਇਹੀ ਹਿਸਾਬ ਲਾ ਲਓ। ਡੰਡੇ ਮਾਰਦਾ ਹੈ।
ਅੱਛਾ, ਮੈਂ ਸਵਾਇਆ ਨਵਾਂ ਸੂਟ, ਵੇਖ ਲਓ, ਸਪੈਸ਼ਲੀ ਸ਼ੂਟ ਵਾਸਤੇ।
200 रुपए दे और 50 रुपए काट ओवर एक्टिंग के वजह।
ਮੈਂ ਤਾਂ ਵੇਖਿਆ ਹੀ ਨਹੀਂ।
ਉਹ ਪਹਿਲਾਂ ਮੈਂ ਜੈਕਟ ਪਾਈ ਸੀ ਨਾ, ਮੈਂ ਲਾਹਤੀ। ਹਾਂਜੀ, ਹਾਂਜੀ, ਆ ਗਈ। ਚਲੋ ਵੀ ਅਸੀਂ ਚੱਲੀਏ ਕੋਠੇ, ਪਹਿਲਾ ਸ਼ੂਟ ਕੋਠੇ ਆ ਤੇ ਫਿਰ ਅਸੀਂ ਮਿਲਦੇ ਅੱਗੇ। ਜਿਹੜੀ ਸਾਡਾ ਨਿਊ ਪ੍ਰੋਜੈਕਟ ਆ ਰਿਹਾ ਨਾ, ਉਹਦਾ ਸ਼ੂਟ ਚੱਲ ਰਿਹਾ, ਸਟਾਰਟ ਹੋਣ ਲੱਗਾ ਆ।
ਤੂੰ ਮਾਰ ਤੇ ਮੇਰੇ। ਏਦਾਂ ਕਿਉਂ ਸੁੱਟਿਆ ਵਿਚਾਰੇ?
ਹੁਣ ਜਿਹੜਾ ਸਾਡਾ ਪਹਿਲਾ ਸੀਨ ਆ, ਉਹ ਅਸੀਂ ਕੋਠੇ ਤੇ ਸ਼ੂਟ ਕਰਾਂਗੇ। ਤੇ ਉਸ ਦਿਨ ਮਤਲਬ ਠੰਡ ਵੀ ਸੀ ਤੇ ਥੋੜ੍ਹੀ ਥੋੜ੍ਹੀ ਫਿਰ ਧੁੱਪ ਲੱਗ ਗਈ ਸੀ ਤੇ ਅਸੀਂ ਕਿਹਾ ਕਿ ਚੱਲ ਕੋਠੇ ਤੇ ਸ਼ੂਟ ਕਰ ਲੈਂਦੇ ਆ। ਤੇ ਹਜੇ ਸਾਡਾ ਸ਼ੂਟ ਚੱਲਦਾ ਹੀ ਪਿਆ ਸੀ। ਮਿਹਨਤ ਐਕਚੁਅਲ ਦੇ ਵਿੱਚ ਨਾ, ਜਦੋਂ ਅਸੀਂ ਕੋਈ ਪ੍ਰੋਜੈਕਟ ਕਰਨਾ ਹੋਵੇ, ਬਹੁਤ ਲੱਗਦੀ ਆ। ਦੇਖਣ ਵਾਲੇ ਮਿੰਟ 'ਚ ਇਗਨੋਰ ਕਰ ਦਿੰਦੇ ਹੈਗੇ ਆ। ਸਾਨੂੰ ਪਤਾ ਹੈ ਕਿ ਜਦੋਂ ਧੁੱਪੇ ਖੜ੍ਹਨਾ ਹੋਵੇ, ਗਰਮੀ 'ਚ ਕੀ ਹਾਲ ਹੁੰਦੇ ਆ, ਸਰਦੀਆਂ 'ਚ ਕੀ ਹਾਲ ਹੁੰਦੇ ਆ, ਜਦੋਂ ਅਸੀਂ ਕੋਈ ਛੋਟਾ ਜਿਹਾ ਵੀ ਸੀਨ ਸ਼ੂਟ ਕਰਨਾ ਹੋਵੇ। ਔਰ BTS ਕੁਛ ਤੁਸੀਂ ਦੇਖ ਸਕਦੇ ਆ, ਅਸੀਂ ਜ਼ਿਆਦਾ ਬਾਹਰਲੇ ਨਹੀਂ, ਅਸੀਂ ਆਪਣੀ ਹੀ ਟੀਮ, ਆਪਣੇ ਹੀ ਘਰ ਦੇ ਬੰਦਿਆਂ ਦੇ ਵਿੱਚ ਇਹ ਪ੍ਰੋਜੈਕਟ ਤਿਆਰ ਕਰਦੇ ਪਏ ਸੀ।
ਸਪੇਸ ਦੇਣੀ ਆ, ਉਹਨਾਂ ਦੇ ਐਕਸਪ੍ਰੈਸ਼ਨ ਕੀ ਹੋਣਗੇ ਜਦੋਂ ਤੁਸੀਂ ਬੋਲੋਗੇ।
ਕੋਠੇ ਵਾਲੇ ਸੀਨ ਸਾਡੇ ਕੰਪਲੀਟ ਹੋ ਚੁੱਕੇ ਨੇ। ਫਿਰ ਉਸ ਤੋਂ ਬਾਅਦ 'ਚ ਅਸੀਂ ਆ ਗਏ ਥੱਲੇ। ਬੈਠੇ ਨੇ ਬਾਗੀ ਸਿੰਘ ਜੀ, ਜਿਹੜੇ ਸਪੈਸ਼ਲੀ ਫਤਿਹਗੜ੍ਹ ਸਾਹਿਬ ਤੋਂ ਆਏ ਨੇ ਸ਼ੂਟ ਕਰਨ ਵਾਸਤੇ, ਤੇ ਬੇਅੰਤ ਸ਼ੁਕਰਾਨੇ ਆ ਜਿਹੜੇ ਇੰਨੀ ਦੂਰੋਂ ਖੇਚਲ ਕਰਕੇ ਇੱਥੇ ਆਏ ਨੇ। ਤੇ ਇਹ ਸਾਡਾ ਮਰੀਜ਼ ਉੱਦਣ ਬਿਮਾਰ ਹੋਇਆ ਪਿਆ ਸੀ। ਮੈਂ ਇੱਥੇ ਤੁਹਾਨੂੰ ਇੱਕ ਹੋਰ ਚੀਜ਼ ਨਾਲ ਦੱਸ ਦੇਣਾ ਚਾਹੁੰਦੀ ਹਾਂ ਕਿ ਜਿਹੜੀ ਮੇਰੀ ਇੰਸਟਾਗ੍ਰਾਮ ਦੀ ID ਸੀ, ਉਹ ਸਰਕਾਰ ਵੱਲੋਂ ਬੈਨ ਕਰ ਦਿੱਤੀ ਗਈ ਆ ਇੰਡੀਆ ਦੇ ਵਿੱਚ। ਤੇ ਜਿਹੜੇ ਮੈਨੂੰ ਸਪੋਰਟ ਕਰਦੇ ਨੇ, ਜਿਨ੍ਹਾਂ ਨੂੰ ਹਜੇ ਤੱਕ ਮੇਰੀ ਨਵੀਂ ID ਨਹੀਂ ਲੱਭੀ, ਤੇ ਤੁਸੀਂ ਜਾ ਕੇ ਮੈਨੂੰ ਉੱਥੇ ਫੋਲੋ ਕਰ ਸਕਦੇ ਹੋ। ਸੇਮ ID ਆ, ਜਿਹੜਾ ਲਿੰਕ ਆ ਉਹ ਮੈਂ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਉੱਥੇ ਜਾ ਕੇ ਫੋਲੋ ਕਰ ਸਕਦੇ। ਵੈਸੇ ਵੀ ਤੁਸੀਂ ਜੇ ਉੱਥੇ ਜਾ ਕੇ ਸਰਚ ਕਰੋਗੇ RIDDER SINGHNI, rider ਦੇ ਵਿੱਚ ਡਬਲ ਡੀ ਪਾਓਗੇ ਤੇ ਤੁਹਾਨੂੰ ਆਟੋਮੈਟਿਕਲੀ ਹੀ ਸ਼ੋਅ ਹੋ ਜਾਏਗੀ ਮੇਰੀ ID। ਸੋ ਇੱਥੇ ਬਾਕੀਆਂ ਦੇ ਸੀਨ ਹੋ ਚੁੱਕੇ ਸੀ, ਹੁਣ ਵਾਰੀ ਸੀ ਮੇਰੇ ਸੀਨ ਲੈਣ ਦੀ। ਤੇ ਫਿਰ ਅਸੀਂ ਮਾਈਕ ਫੜੀ ਸੀ ਕਿ ਚਲੋ ਮਾਈਕ ਲਾ ਲਈਏ, ਮੇਰੇ ਤੇ ਜੱਸੀ ਦੇ ਰਹਿੰਦੇ ਸੀ। ਫਿਰ ਅੰਕਲ ਜੀ ਨੇ ਛੇਤੀ ਜਾਣਾ ਸੀ, ਉਹਨਾਂ ਦੀ ਸੇਵਾ ਸੀ ਤੇ ਫਿਰ ਉਹਨਾਂ ਨੇ ਜਾਣਾ ਸੀ ਸੇਵਾ ਦੇ ਉੱਤੇ। ਤੇ ਫਿਰ ਅਸੀਂ ਉਹਨਾਂ ਦੇ ਸੀਨ ਲੈ ਕੇ ਉਹਨਾਂ ਨੂੰ ਫਟਾਫਟ ਭੇਜ ਦਿੱਤਾ ਸੀ।
ਫੋਨ ਵੀ ਮੇਰਾ, ਚੈਨਲ ਵੀ ਮੇਰਾ, ਇਹਦਾ ਨਹੀਂ ਹੈਗਾ।
ਓ ਨੋ!
ਅੱਛਾ, ਇਹਨਾਂ ਦੀ ਵੀ ਸੁਣ ਲਓ, ਕੀ ਕਹਿਣਾ ਚਾਹ ਰਹੇ ਤੁਸੀਂ?
ਹਾਂਜੀ।
ਇਹ ਫੋਨ 'ਚ ਕੀ
ਹਾਂਜੀ।
ਵੀਡੀਓ ਬਣਾ ਕੇ ਮਾੜੀ ਜੀ ਉਦਾਂ ਹੀ।
ਹਾਂਜੀ।
ਅੱਛਾ, ਚੈਨਲ ਮੇਰਾ ਵੀ ਹੈ, ਮੈਂ ਬਣਾਉਂਦੀ ਸ਼ਾਇਦ ਵਲੋਗ।
ਇਹਦੀ ਕੁਛ ਨਾ ਸੁਣੋ।
ਲਿਆਣਾ ਮੈਂ।
ਲਓ ਜੀ, ਸੈਟਅਪ ਲੱਗ ਗਿਆ, ਦੇਖੋ ਕਿੱਡਾ ਜ਼ਬਰਦਸਤ ਹੈ। ਹੁਣ ਵਾਰੀ ਆ ਮੇਰੀ। ਕੀ ਦੋ ਵਧੀਆ ਵਧੀਆ ਤਾਂ ਵੀ ਤਾਂ ਟੇਕ ਜਿਹੜੇ ਹੋਣੇ ਉਹ ਤੇ ਹੋਣੇ ਹੀ ਹੋਣੇ ਆ।
ਸੀਨ ਤੇ।
ਸੀਨ ਨੂੰ WhatsApp ਤੇ ਮੈਸੇਜ ਕੀਤਾ ਜਿਹੜਾ ਸੀਨ ਕਰੀਏ।
ਰਹਿਣ ਦੇ, ਹੈ ਨਹੀਂ ਹਾਸਾ ਆਇਆ ਤੈਨੂੰ, ਕੱਲੇ ਨੂੰ ਹੀ ਆਉਂਦੇ ਆ। ਸਾਰਿਆਂ ਦੇ ਮੂੰਹ ਵੇਖ, ਬਾਕੀ ਹੋ ਗਈ ਤੇਰੀ ਬੇਇੱਜ਼ਤੀ।
ਨਹੀਂ, ਹੁਣ ਇਹ ਫਿਲਮ ਪੁਰਾਣੀ ਹੋਣੀ, ਹੁਣ ਪਤਾ ਕਿਹੜੀ ਹੈ?
ਕਰੀਏ ਸ਼ੁਰੂ ਸਰ, ਕਰੀਏ ਸ਼ੁਰੂ?
ਚਲੋ। ਹੁਣ ਪਤਾ ਕਿਹੜੀ ਪੈਣੀ? ਰੈਡੀ ਆਈ ਬਾਏ ਬਾਏ।
ਚਲੋ ਚਲੋ, ਬਸ ਬਸ, ਯੈਸ, ਰੈਡੀ। ਤੂੰ ਚੁੱਪ ਕਰਨਾ ਕਿ ਨਹੀਂ ਕਰਨਾ?
ਐਵੇਂ ਰਹਿ ਗਏ ਫਿਰ, ਹੁਣ ਤੁਹਾਡੇ ਕੋਲ ਤਾਂ ਜਾਇਆ ਨਹੀਂ ਜਾਣਾ।
ਇਹ ਹੈ ਹੀ ਚੀਜ਼ ਇਦਾਂ ਦੀ
ਹਪਸ਼ੀ।
ਆਹੋ।
ਹਨਾ।
ਹਾਂ,
ਕਹਿੰਦਾ ਉਹਨਾਂ ਨੇ ਦੂਜੀ ਗੱਲ ਤੋਂ ਕਿਹਾ ਸੀ।
ਉਹਨੂੰ ਪਤਾ ਨਹੀਂ ਲੱਗਾ ਪਰ ਇੰਨਾ ਖਾਣ ਨਹੀਂ ਤੇ ਅੱਜ ਨਾ ਖਲਾਰਾ ਪਾਈ ਜਾਣਾ ਤੂੰ।
ਤੇ ਦੋਸਤੋ, ਇਹ ਹੁੰਦੀ ਆ 100%, ਇਹਨੂੰ ਬੰਦਾ 30% ਖਾਂਦਾ ਹੈ, 30% ਬੁੱਲਾਂ ਤੇ ਲੱਗਦੀ ਹੈ ਤੇ 30% ਖਿਲਰਦੀ ਹੈ।
ਜਿਹੜੇ ਬੰਦੇ ਦਾੜੀ ਉਸ ਤੇ ਤਾਂ ਬਹੁਤ ਹੀ ਔਖਾ।
ਲੈ ਹੁਣ ਜੀ ਸਾਡਾ ਇਨਡੋਰ ਸ਼ੂਟ ਇੱਥੇ ਖਤਮ ਹੋ ਗਿਆ ਸੀ ਤੇ ਇਹਨੂੰ ਦੇਖ ਕੇ ਜ਼ਿਆਦਾ ਸੋਚਣਾ ਵਿਚਾਰਨਾ ਨਹੀਂ, ਕਿਉਂਕਿ ਇਹਨੂੰ ਵਿੱਚੋਂ ਵਿੱਚ ਹਿੱਲ ਵੱਜਦੀ ਰਹਿੰਦੀ ਹੈ ਤੇ ਮੇਰੀ ਗੱਲਾਂ ਨੂੰ ਵੀ ਇੰਨਾ ਮਤਲਬ ਉਹ ਨੋਟਿਸ ਨਾ ਕਰਿਓ, ਕਿਉਂਕਿ ਸਾਡੇ 'ਚ ਹਾਸਾ ਮਜ਼ਾਕ ਚੱਲਦਾ ਰਹਿੰਦਾ। ਇਹਨਾਂ ਚੀਜ਼ਾਂ ਨਾਲ ਸਾਡਾ ਸ਼ੂਟ ਈਜ਼ੀਲੀ ਹੋ ਜਾਂਦਾ ਆ। ਕੀ ਗੱਲ ਆ?
ਹਾਂਜੀ, ਹੋ ਜਾਓ ਫਿਰ ਰੈਡੀ, ਆ ਗਿਆ ਤੁਹਾਡਾ।
पेपर है ना हमारे।
ਲਓ ਜੀ, ਹੁਣ ਆ ਗਏ ਅਸੀਂ ਆਊਟਡੋਰ ਸ਼ੂਟ ਦੇ ਉੱਤੇ, ਕਿਉਂਕਿ ਘਰ ਵਾਲੇ ਸਾਡੇ ਸ਼ੂਟ ਹੋ ਚੁੱਕੇ ਸੀ ਤੇ ਜਿਹੜੇ ਸ਼ੂਟ ਅਸੀਂ ਬਾਹਰੋਂ ਲੈਣੇ ਸੀ, ਤੇ ਅਸੀਂ ਕਿਹਾ ਕਿ ਚਲੋ ਚਾਨਣ ਹੈਗਾ, ਦਿਨੇ ਦਿਨੇ ਆਪਾਂ ਬਾਹਰ ਵਾਲੇ ਕੁਛ ਮੁਕਾ ਲਈਏ। ਤੇ ਹੁਣ ਇੱਥੇ ਸੈਟਿੰਗ ਹੋ ਰਹੀ ਆ, ਅੰਕਲ ਜੀ ਨੇ ਅੰਦਰ ਲਾਇਆ ਜਾ ਰਿਹਾ ਮਾਈਕ, ਤਾਂ ਕਿ ਅਸੀਂ ਅਗਲੇ ਡਾਇਲੋਗ ਉਹਨਾਂ ਕੋਲ ਬੁਲਵਾ ਸਕੀਏ। ਸੋ ਇਹ ਜਿਹੜਾ ਪ੍ਰੋਜੈਕਟ ਆ ਰਿਹਾ ਨਾ, ਇਹਦੇ ਰਿਗਾਰਡਿੰਗ ਹੁਣ ਮੈਂ ਤੁਹਾਨੂੰ ਇੱਕ ਬਹੁਤ ਹੀ ਜ਼ਰੂਰੀ ਚੀਜ਼ ਦੱਸਣੀ ਆ। ਜਿਨ੍ਹਾਂ ਨੇ ਇੰਸਟਾਗ੍ਰਾਮ 'ਤੇ ਵੇਖਿਆ ਹੋਊਗਾ, ਉਹਨਾਂ ਨੂੰ ਪਤਾ ਹੋਊਗਾ ਕਿ ਇਹ ਪ੍ਰੋਜੈਕਟ ਆ ਰਿਹਾ ਸੀ ਮੇਰਾ, ਜਿਹਦਾ ਨਾਮ ਸੀ No Farmer No Food short movie ਆ ਰਹੀ ਸੀ। ਦੇਖੋ, ਅਸੀਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੇ ਕਿ ਸਾਡੀ ਕਿੰਨੀ ਮਿਹਨਤ ਲੱਗਦੀ ਹੈ ਇੱਕ ਪ੍ਰੋਜੈਕਟ ਦੇ ਪਿੱਛੇ। ਆ ਗਿਆ, ਆ ਗਿਆ ਰੋਣਾ, ਆ ਗਿਆ, ਆ ਗਿਆ। ਚਲੋ ਚਲੋ ਸਰ, ਆ ਗਿਆ ਕੁੜੀ ਨੂੰ ਰੋਣਾ। ਹੁਣ ਜੋ ਗੱਲ ਤੁਹਾਨੂੰ ਮੈਂ ਸਟਾਰਟਿੰਗ 'ਚ ਦੱਸਣੀ ਸੀ, ਉਹ ਮੈਂ ਦੱਸ ਦਿੰਦੀ ਹਾਂ ਕਿ ਇਹ ਜਿਹੜੀ ਮੂਵੀ ਤੁਸੀਂ ਬਣਦੀ ਦੇਖ ਰਹੇ ਹੋ, ਇਹ ਹੁਣ ਨਹੀਂ ਆ ਰਹੀ, ਕਿਉਂਕਿ ਇਸ ਦੀ ਸਟੋਰੀ ਵੀ ਕੈਂਸਲ ਕਰ ਦਿੱਤੀ ਗਈ ਆ। ਜਿਸ ਦਿਨ ਮੇਰੀ ਇੰਸਟਾ ਬੈਨ ਕੀਤੀ ਗਈ ਆ, ਉਸੇ ਦਿਨ ਹੀ ਇਹਦੀ ਸਟੋਰੀ ਕੈਂਸਲ ਕੀਤੀ ਗਈ ਹੈ, ਕਿਉਂਕਿ ਇਹ ਫਾਰਮਰ ਦੇ ਹੱਕ ਦੇ ਵਿੱਚ ਸੀ। ਇਸ ਕਰਕੇ ਬਹੁਤ ਕੁਝ ਨੁਕਸਾਨ ਸਾਡਾ ਹੋ ਗਿਆ ਇਹਦੇ ਵਿੱਚ। ਇਹ ਮੇਰਾ YouTube ਦਾ ਪਹਿਲਾ ਪ੍ਰੋਜੈਕਟ ਸੀ ਜੋ ਮੈਂ ਖੁਦ ਆਪਣੇ ਬੇਸ ਦੇ ਉੱਤੇ ਲੈ ਕੇ ਆ ਰਹੀ ਸੀ, ਲੇਕਿਨ ਕੁਝ ਕਾਰਨਾਂ ਕਰਕੇ ਸਾਨੂੰ ਇਹ ਡਰੋਪ ਕਰਨਾ ਪਿਆ। ਇਸ ਗੱਲ ਦਾ ਸਾਨੂੰ ਆਪ ਬਹੁਤ ਦੁੱਖ ਆ ਕਿ ਅਸੀਂ ਇਹ ਤੁਹਾਡੇ ਸਾਹਮਣੇ ਲੈ ਕੇ ਨਹੀਂ ਆ ਸਕੇ, ਕਿਉਂਕਿ ਮੈਂ ਫਿਰ ਉਹੀ ਗੱਲ ਆ ਗਈ ਮਿਹਨਤ ਦੀ। ਅਸੀਂ ਕਮ ਸੇ ਕਮ 2 ਮਹੀਨਿਆਂ ਤੋਂ ਇਹਦੀ ਤਿਆਰੀ ਕਰਦੇ ਪਏ ਸੀ ਤੇ ਪੂਰੀ ਇਹ ਵੀਡੀਓ ਵੀ ਤਿਆਰ ਹੋ ਗਈ, ਮੂਵੀ ਵੀ ਤਿਆਰ ਹੋ ਗਈ ਸੀ, ਬਟ ਜਿਸ ਦਿਨ ਅਸੀਂ ਅਪਲੋਡ ਕਰਨੀ ਸੀ ਉਸੇ ਦਿਨ ਅਕਾਊਂਟ ਉਹ ਵੀ ਬੈਨ ਹੋ ਗਏ, ਜਿੱਥੇ 1,35,000 ਫੋਲੋਵਰ ਸੀ। ਬਾਕੀ ਸਭ ਤੁਹਾਡੇ ਪਿਆਰ ਸਦਕਾ ਆ। ਜੇ ਤੁਸੀਂ ਪਿਆਰ ਕਰਦੇ ਰਹੋਗੇ, ਇੰਸਟਾਗ੍ਰਾਮ ਦੁਬਾਰਾ ਨਿਊ ਆਈਡੀ ਬਣਾਈ ਆ, ਉਹਦੇ ਉੱਤੇ ਜਾ ਕੇ ਤੁਸੀਂ ਫੋਲੋ ਕਰੋ, ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰਗੀ। ਤੇ ਰਾਈਡਰ ਸਿੰਘਨੀ ਵੀ ਤੁਸੀਂ ਉੱਥੇ ਸਰਚ ਕਰ ਸਕਦੇ ਆ। ਤੁਸੀਂ ਪਿਆਰ ਸਤਿਕਾਰ ਦੁਬਾਰਾ ਬਖਸ਼ੋ, ਚੀਜ਼ ਖੜੀ ਹੋਵੇ YouTube ਤੇ। ਮੈਂ ਦੁਬਾਰਾ ਫਿਰ ਤੋਂ ਇਹ ਨਹੀਂ ਹੋਇਆ ਤੇ ਮਹਾਰਾਜ ਕਿਰਪਾ ਕਰਨ ਦੂਸਰਾ ਪ੍ਰੋਜੈਕਟ ਜਲਦ ਹੀ ਲੈ ਕੇ ਆਵਾਂਗੇ। ਸ਼ਕਤੀਮਾਨ, ਸ਼ਕਤੀਮਾਨ, ਸ਼ਕਤੀਮਾਨ।
ਸ਼ਕਤੀਮਾਨ, ਸ਼ਕਤੀਮਾਨ।
ਉਦਾਂ ਇਹਨੇ ਆਪਣੇ ਘਰ ਦੇ ਕਦੀ ਸਫਾਈ ਨਹੀਂ ਕਰਨੀ ਸੀ, ਪਰ ਇਹਦਾ ਨਾ ਸੀਨ ਹੈਗਾ ਆ ਇਹਦੇ ਨਾਲ, ਪੱਖੇ ਦੇ ਨਾਲ।
ਕੁਰਸੀ ਲੈ ਆਵਾਂ ਨੀਚੇ।
ਅੱਛਾ, ਉਦਾਂ ਵੇਲੋ ਪੱਖੇ ਭਾਵੇਂ ਨਾ ਹੀ ਸਾਫ਼ ਕਰਨੇ ਹੋਣ ਕਦੀ, ਇਸੇ ਬਹਾਨੇ ਵੇਲੋ ਤੁਹਾਡੇ ਘਰ ਦੇ ਪੱਖੇ ਸਾਫ਼ ਹੁੰਦੇ ਜੀ।
ਹਾਏ ਨੀ ਮੇਰਾ ਸੋਹਣਾ ਪੱਖਾ, ਪਿਆਰਾ ਜਿਹਾ ਪੱਖਾ, ਪੂਰੀ ਗਰਮੀਆਂ ਹਵਾ ਦਿੰਦਾ ਵਾ ਤੇ ਇਹਨੂੰ ਸਾਫ਼ ਵੀ ਨਾ ਕਰੀਏ, ਐਵੇਂ ਏਦਾਂ ਥੋੜੀ ਹੁੰਦਾ।
ਓ ਤੁੱਕੇ ਨਾਲ ਅੱਜ ਕਰਨ ਲੱਗ ਪਈ ਤੇ ਭਾਸ਼ਣ ਭਾਸ਼ਣ ਕਿੱਦਾਂ ਦੇ ਦਿੰਦੀ ਆ।
ਜੇ ਕੋਈ ਕਰੰਟ ਪੈ ਗਿਆ ਤਾਂ ਮੈਨੂੰ ਚੱਕ ਲਿਓ। ਪੁਰਾਣੀਆਂ ਗੱਲਾਂ ਨਾ ਕਰ।
ਇਹ ਸਭ ਤੋਂ ਬਾਅਦ ਚੋਂ ਆਪਣਾ ਪੈਕਅਪ ਹੋ ਗਿਆ ਸੀ। ਫਿਰ ਬਾਗੀ ਸਿੰਘ ਜੀ ਆਪਣੀ ਕਿੱਟ ਕੱਸਣ ਲੱਗ ਪਏ ਤੇ ਚੱਲ ਪਏ ਵਾਪਸੀ। ਅੱਧੀ ਮੈਮਰੀ ਤੁਸੀਂ ਇੱਦਾਂ ਹੀ ਭਰ ਦੇਣੀ ਮੇਰੇ ਫੋਨ ਦੀ। ਸ਼ਦਾਈ।
Hands up.
ਨਹੀਂ, ਮੈਂ ਨਹੀਂ ਡਰਨਾ।
ਸੱਚੀ ਵੇਖ ਲਿਓ।